ਪਿਆਰ ਭਰੀ ਸਤਿ ਸਾਕ ਜੀ ਸਾਰਿਆਂ ਨੂੰ ਔਰ ਬੜੀ ਖੁਸ਼ੀ ਦੇ ਪਰੌੜ ਵਾਲਾ ਦਿਨ ਆਜ ਮੇਰੇ ਤਰ੍ਹਾਂ ਸਾਡਾ ਪਿਸਾਲੀ ਉਹਦਾ ਬਾਈ ਨਦੀਪ ਚਲਵੇੜਾ ਬਾਟੇ ਕੈਨਲ ਪਹੁੰਚਿਆ ਬਾਈ ਥੈਂਕ ਯੂ ਸਾਰੇ ਯਾਰ ਜੀ ਲਈ ਥੈਂਕ ਯੂ ਦਾ ਪਾਪਾ ਜੀ ਦੇਖੋ ਤੁਹਾਡੇ ਦਰਸ਼ਨ ਕਰਨ ਆਏ ਆ ਹੈਨਾ ਅੰਦਰ ਸੀਗੇ ਤੇ ਜਿਹੜੇ ਜਿਹੜਾ ਔਖੀਆਂ ਨੇ ਹੈਨਾ ਜਦੋਂ ਬਾਹਰ ਆ ਕੇ ਪਤਾ ਲੱਗਿਆ ਵੀ ਹੈਨਾ ਰੇਸਮ ਬਾਈ ਨੇ ਇਸ ਮੰਮੋਲ ਬਾਈ ਨੇ ਇੰਨਾ ਸਾਥ ਦਿੱਤਾ ਜਦੋਂ ਮੰਮੀ ਡੈਡੀ ਵੀ ਦੱਸਦੇ ਸੀਗੇ ਹੈਨਾ ਵੀ ਬਾਈਕਰੇ ਹੁੰਦਾ ਸੀਗਾ ਦੇ ਖੇਤਾਂ ਦੇ ਅੰਦਰ ਇੰਨਾ ਸਾਫ ਦੇਣਾ ਹੈ ਨਾ ਤੇ ਸਰਕਾਰਾਂ ਤੋਂ ਨਾ ਡਰ ਕੇ ਹੈ ਨਾ ਵੀ ਪੂਰਾ ਖੁੱਲ ਕੇ ਖੇਤੀ ਵਿੱਚ ਜਾਇਆਂ ਅੰਦੋਲਨ ਹੋ ਗਿਆ ਚਾਹੀ ਤੋ ਪਿਛਲਾ ਅੰਦੋਲਨ ਸੀਗਾ ਤੇ ਦੇਣਾ ਤਾਂ ਬਾਬਾ ਜੀ ਕਿਸਾਨੀ ਗੋਂ ਤੋਂ ਟੋਟਾ ਨਹੀਂ ਦੇ ਸਕਦੀ ਹੈ ਨਾ ਵੀ ਜਿੰਨੀ ਤੁਸੀਂ ਸਾਨੂੰ ਬਾਹਰ ਕਢਾਉਣ ਦੇ ਸਪੋਰਟ ਕੀਤੀ ਆ ਜਿੰਨੀ ਸੰਗਤ ਨੇ ਕੀਤੀ ਆ ਤੁਸੀਂ ਨਾਲ ਮਿਲ ਕੇ ਕੀਤੀ ਆ ਬਹੁਤਾ ਦਿ ਲੋ ਧੰਨਵਾਦ ਕਰਨਾ ਚਾਹੁੰਦੇ ਆ ਤੇ ਉਮੀਦ ਕਰਦੇ ਆ ਕਿ ਅੱਜ ਵੀ ਇੰਨੀ ਬੜ ਚੜ ਕੇ ਤੁਸੀਂ ਹਮੇਸ਼ਾ ਆਪਣੀ ਕਿਸਾਨੀ ਲਈ ਆਪਣੀ ਖੇਤੀ ਲਈ ਬਾਬੇ ਨਾਨਕ ਦੀ ਖੇਤੀ ਲਈ ਅੱਗੇ ਆਉਂਦੇ ਰਹੋਗੇ ਤੇ ਸੇਵਾ ਕਰਦੇ ਰਹੋ ਕਿ ਬਾਈਕ ਬੜੀ ਵਿਰੋਧ ਸਾਰੇ ਦੇ ਕੈਮਰਾ ਮਾਰਦੇ ਹੋ ਬਾਈਕ ਨੇ ਵੀ ਨਾਲ ਥੇਲ ਘਟ ਕੇ ਆਏ ਆ ਔਰ ਸਾਰੇ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਜੋਰ ਲਾਇਆ ਬਾਈ ਨੂੰ ਬਾਹਰ ਕੱਢਣ ਦੇ ਲਈ ਔਰ ਫਰਗੇਟ ਕਰਦੇ ਹਾਂ ਉਸ ਦਿਨ ਦੀ ਜਦੋਂ ਸਦੇਸ਼ ਦੇ ਸਾਰੇ ਕਿਸਾਨਾਂ ਲਈ ਐਮ ਐਸ ਪੀ ਦਾ ਕਾਨੂੰਨ ਬਣੇਗਾ ਸੁਆਮੀਨਾਥੀ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣਗੇ ਅੱਗੇ ਤੋਂ ਵੀ ਬਾਈ ਤੁਸੀਂ ਲੜਦੇ ਰਹੋ ਔਰ ਚਿੱਠੇ ਵੀ ਸਾਂਹੀ ਲੋੜ ਕਰੇਗੀ ਕਿਸਾਨੀ ਕੌਮ ਦੇ ਲਈ ਆਪਾਂ ਤਨਮਨਤਾ ਤੋਂ ਤੁਹਾਡੇ ਨਾਲ ਸਾਡੇ ਸਲਮਤ ਚਾਰ ਦਿਨ